ਪ੍ਰੀਆ ਕਲਾਥ ਹਾਊਸ ਵੱਲੋਂ ਤੁਹਾਡਾ ਫਿਰ ਸਵਾਗਤ ਹੈ। ਗਰਮੀਆਂ ਦਾ ਮੌਸਮ ਵੇਖਦੇ ਹੋਏ ਗਰਮੀਆਂ ਦੇ ਕੱਪੜਿਆਂ ਦੀ ਬਹੁਤ ਭਾਰੀ ਸੇਲ 50% ਡਿਸਕਾਊਂਟ 'ਤੇ ਅਸੀਂ ਲਾ ਚੁੱਕੇ ਹਾਂ, ਜਿਹਦੇ ਵਿੱਚ ਕਿ ਤੁਹਾਨੂੰ ਹਰੇਕ ਤਰ੍ਹਾਂ ਦਾ ਕੱਪੜਾ, ਹਰੇਕ ਤਰ੍ਹਾਂ ਦੀ ਵੈਰਾਈਟੀ, ਗਰਮੀਆਂ ਦਾ ਕਾਟਨ ਸੂਟ, ਸਾਰਾ ਕੁੜਤਾ ਪਜਾਮਾ, ਪੈਂਟ ਸ਼ਰਟ, ਦੁਪੱਟੇ 50% ਲੈਸ 'ਤੇ ਤੁਹਾਨੂੰ ਦੇ ਰਹੇ ਹਾਂ ਅਸੀਂ। ਇਹ ਜੋ ਸੇਲ ਅਸੀਂ ਲਾਈ ਹੈ, ਉਹ ਲਿਮਟਿਡ ਆਫਰ ਹੀ ਹੈ, ਇਸ ਲਈ ਪਹਿਲਾਂ ਆਓ ਅਤੇ ਪਹਿਲਾਂ ਆ ਕੇ ਖਰੀਦੋ। ਤੁਹਾਨੂੰ ਮੈਂ ਵੈਰਾਈਟੀ ਦਿਖਾਉਂਦਾ, ਵੈਰਾਈਟੀ ਸਾਰੀ ਨਵੀਂ ਆ ਚੁੱਕੀ ਆ। ਕਾਟਨ ਦੇ ਸੂਟ ਸਾਰੇ ਰੇਟ 50% ਡਿਸਕਾਊਂਟ ਆ। ਤੁਸੀਂ ਆਹ ਵੇਖੋ, ਤੁਹਾਨੂੰ ਮੈਂ ਦਿਖਾਉਂਦਾ, ਜਿਹੜਾ ਕਿ 300 ਰੁਪਏ, 350 ਰੁਪਏ ਦਾ ਸੂਟ ਆ, 150 ਰੁਪਏ ਦਾ ਸੂਟ ਆ, 150 ਰੁਪਏ ਦਾ ਸੂਟ ਆ। 5 ਮੀਟਰ ਕੱਪੜਾ 150 ਰੁਪਏ ਦਾ, 150 ਰੁਪਏ ਦਾ ਸੂਟ, 5 ਮੀਟਰ ਕੱਪੜਾ 150 ਰੁਪਏ ਦਾ, 150 ਰੁਪਏ ਦਾ ਸੂਟ। ਇਸ ਤੋਂ ਇਲਾਵਾ ਡਾਲਟਾ ਕਾਟਨ ਦਾ ਸੂਟ ਆ, ਡਾਲਟਾ ਕਾਟਨ ਦੇ ਪ੍ਰਿੰਟ ਪਏ ਸਾਰੇ। ਇਹ ਵੀ ਤੁਹਾਨੂੰ 200 ਰੁਪਏ ਦਾ ਸੂਟ, 400 ਵਾਲਾ ਸੂਟ 200 ਰੁਪਏ ਦਾ, 200 ਰੁਪਏ ਦਾ ਸੂਟ ਡਾਲਟਾ ਕਾਟਨ। ਰਿਓਨ ਕਾਟਨ ਦੇ ਸੂਟ ਆਹ ਦੇਖੋ, ਸਾਰੇ ਪ੍ਰਿੰਟ ਪਏ ਆ। ਰਿਓਨ ਕਾਟਨ 225 ਰੁਪਏ ਦਾ ਸੂਟ, 450, 350 ਵਾਲਾ ਸੂਟ 225 ਰੁਪਏ ਦੇ ਵਿੱਚ। ਰਿਓਨ ਕਾਟਨ ਦੇ ਡਿਜ਼ਾਈਨ ਸਾਡੇ ਕੋਲ ਬਹੁਤ ਆ। ਆਹ ਦੇਖੋ, ਡਿਜ਼ਾਈਨ ਸਾਡੇ ਕੋਲ ਫੈਂਸੀ ਆ, ਡਿਜ਼ਾਈਨ ਬਹੁਤ ਹੈਗੇ ਆ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਇੱਕ ਤੋਂ ਇੱਕ ਡਿਜ਼ਾਈਨ ਆ। ਆਹ ਦੇਖੋ, 225 ਰੁਪਏ ਦਾ ਸੂਟ ਰਿਓਨ ਕਾਟਨ ਦਾ। ਇਸ ਤੋਂ ਇਲਾਵਾ ਕਾਟਨ ਦਾ ਸੂਟ ਸਾਡੇ ਕੋਲ ਆ ਦੇਖੋ, ਡਿਜ਼ਾਈਨ ਪਏ ਆ। ਆਹ ਕਾਟਨ ਦਾ ਸੂਟ ਜਿਹੜਾ ਕਿ 450, 400 ਦਾ ਵਿਕਦਾ, 250 ਰੁਪਏ ਦਾ ਸੂਟ, ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਆ, 250 ਰੁਪਏ ਦਾ ਸੂਟ। ਆਹ ਦੇਖੋ, 250 ਰੁਪਏ ਦਾ 5 ਮੀਟਰ ਕਾਟਨ 250 ਰੁਪਏ ਦੇ ਵਿੱਚ ਸੂਟ ਦੇ ਰਹੇ ਹਾਂ, ਜਿਹੜਾ ਕਿ 400 ਰੁਪਏ ਦਾ ਸੂਟ ਆਰਾਮ ਨਾਲ ਵਿਕਦਾ 400 ਰੁਪਏ ਦਾ, ਅਸੀਂ ਦੇ ਰਹੇ ਹਾਂ ਸਿਰਫ 250 ਰੁਪਏ ਦੇ, 250 ਰੁਪਏ ਦੇ ਵਿੱਚ। ਮੈਚਿੰਗ ਸੂਟ ਹੈਗਾ ਜੀ, ਮੈਚਿੰਗ ਸੂਟ 450 ਵਾਲਾ 250 ਰੁਪਏ ਦੇ ਵਿੱਚ। ਡਿਜ਼ਾਈਨ ਬਹੁਤ ਹੈਗੇ ਆ, ਡਿਜ਼ਾਈਨ ਬਹੁਤ, 250 ਰੁਪਏ ਦੇ ਵਿੱਚ। ਜੈਪੁਰੀ ਮੈਚਿੰਗ ਸੂਟ ਹੈਗੇ ਆ, ਜੈਪੁਰੀ ਮੈਚਿੰਗ ਸੂਟ, ਇਹ 300 ਰੁਪਏ ਦਾ ਸੂਟ, 5 ਮੀਟਰ ਕੱਪੜਾ 300 ਰੁਪਏ ਦਾ ਸੂਟ। ਪਿਓਰ ਕਾਟਨ ਦਾ, ਸਰਪਲਸ ਦੇ ਕਾਟਨ ਦੇ ਮੈਚਿੰਗ ਸੂਟ ਹੈਗੇ ਆ। ਆਹ ਦੇਖੋ, ਸਰਪਲਸ ਦੇ ਮੈਚਿੰਗ ਦੇ ਸੂਟ ਆ, ਜਿਹੜੇ ਕਿ 500 ਰੁਪਏ ਦਾ ਸੂਟ ਆ, ਅਸੀਂ ਵੇਚ ਰਹੇ ਹਾਂ ਸਿਰਫ 300 ਰੁਪਏ ਦੇ ਵਿੱਚ, 300 ਰੁਪਏ ਦੇ ਵਿੱਚ ਮੈਚਿੰਗ ਸੂਟ।
300 ਰੁਪਏ ਦੇ ਵਿੱਚ ਮੈਚਿੰਗ ਸੂਟ, ਪਿਓਰ ਕਾਟਨ ਦੇ ਸੂਟ ਆ 300 ਰੁਪਏ ਦੇ ਵਿੱਚ, 50% ਡਿਸਕਾਊਂਟ ਆ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਜਿਹੜਾ ਮਰਜ਼ੀ ਕਾਟਨ ਲੈ ਲਓ। ਆ ਦੇਖੋ, ਵੱਡੇ ਪਣੇ ਦੀ ਕਾਟਨ ਆ, ਇਹ ਸਿਰਫ 300 ਰੁਪਏ ਦੇ ਵਿੱਚ ਦੇ ਰਹੇ ਆ। ਰੇਟ ਬਿਲਕੁਲ ਹਾਫ ਕੀਤੇ ਹੋਏ ਹਰੇਕ ਚੀਜ਼ ਦੇ। ਪਲੇਨ ਮਸਲੀਨ ਦਾ ਸੂਟ, ਆ ਦੇਖੋ, ਪਲੇਨ ਮਸਲੀਨ ਦਾ ਸੂਟ ਜਿਹੜਾ ਕਿ 500-600 ਦਾ ਵਿਕਦਾ, ਅਸੀਂ ਸਿਰਫ 250 ਰੁਪਏ ਦਾ, 500 ਰੁਪਏ ਦੇ ਦੋ। ਮਸਲੀਨ ਦਾ ਸੂਟ 500 ਰੁਪਏ ਦੇ ਦੋ, 500 ਰੁਪਏ ਦੇ ਦੋ ਮਸਲੀਨ ਦਾ ਸੂਟ, 5 ਮੀਟਰ ਕੱਪੜਾ। ਇਸ ਤੋਂ ਇਲਾਵਾ ਦੁਪੱਟੇ 150 ਰੁਪਏ ਦੇ ਦੋ, 150 ਰੁਪਏ ਦੇ ਦੋ ਦੁਪੱਟੇ, 150 ਰੁਪਏ ਦੇ ਦੋ ਦੁਪੱਟੇ। ਜਿਹੜਾ 150 ਰੁਪਏ ਦਾ ਇੱਕ ਵਿਕਦਾ, 150 ਰੁਪਏ ਦਾ ਦੋ, 150 ਰੁਪਏ ਦੇ ਦੋ ਸੂਟ ਦੁਪੱਟੇ, 150 ਦੇ ਦੋ ਦੁਪੱਟੇ, 150 ਰੁਪਏ ਦੇ ਦੋ ਦੁਪੱਟੇ, 150 ਰੁਪਏ ਦੇ ਦੋ, 150 ਰੁਪਏ ਦੇ ਦੋ। ਜਿਹੜਾ ਕਿ 150 ਰੁਪਏ ਤੁਹਾਨੂੰ ਮਿਲਣਾ, 150 ਰੁਪਏ ਦੋ ਕੀਤੇ ਹੋਏ ਆ। ਕਾਟਨ ਦਾ ਸੂਟ ਦੁਪੱਟਾ, ਆਹ ਦੇਖੋ, ਕਾਟਨ ਦਾ ਸੂਟ ਦੁਪੱਟਾ, ਨਾਲ ਸੂਟ ਆ ਸਾਰਾ ਆਲ ਓਵਰ 5 ਮੀਟਰ, ਨਾਲ ਦੁਪੱਟਾ, ਸਿਰਫ 300 ਰੁਪਏ ਦੇ ਵਿੱਚ। ਸੂਟ ਦੁਪੱਟਾ ਸਿਰਫ 300 ਰੁਪਏ ਦੇ ਵਿੱਚ। ਆ ਡਿਜ਼ਾਈਨ ਸਾਰੇ ਪਏ ਆ, ਸਿਰਫ ਡਿਜ਼ਾਈਨ ਹੋਰ ਮਿਲ ਜਾਣਗੇ। ਸਿਰਫ 300 ਰੁਪਏ ਦੇ ਵਿੱਚ ਸੂਟ ਦੁਪੱਟਾ, 300 ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਗਰਲਿਸ਼ ਆਈਟਮਾਂ, ਕੁੜੀਆਂ ਕਾੜੀਆਂ ਵਾਲੇ ਸੂਟ, ਆਹ ਦੇਖੋ, ਕੁੜੀਆਂ ਵਾਲੇ ਸੂਟ ਕਾਟਨ ਦੁਪੱਟਾ, ਕਾਟਨ ਦੁਪੱਟਾ 450 ਰੁਪਏ ਦਾ, ਜਿਹੜਾ ਕਿ ਬਾਜ਼ਾਰ ਦੇ ਵਿੱਚ 650, 700 ਰੁਪਏ ਦਾ ਆਰਾਮ ਨਾਲ ਵਿਕਦਾ ਜੀ। ਆਹ ਦੇਖੋ, ਸਲਵਾਰ ਮੈਚਿੰਗ ਨਾਲ ਦੁਪੱਟਾ ਕਾਟਨ ਦਾ, ਸਿਰਫ 450 ਰੁਪਏ ਦੇ ਵਿੱਚ। ਆਹ ਦੇਖੋ, ਡਿਜ਼ਾਈਨਰ ਪੀਸ ਆ, ਸਿਰਫ 450 ਰੁਪਏ ਦੇ ਵਿੱਚ ਕਾਟਨ ਸੂਟ ਦੁਪੱਟਾ। ਗਰਮੀਆਂ ਦੇ ਤੋਹਫੇ ਆ, ਰੇਟ 50% ਡਿਸਕਾਊਂਟ ਆ। ਕਾਟਨ ਸੂਟ ਦੁਪੱਟਾ, ਕਾਟਨ ਦੇ ਸੂਟ। ਇਸ ਤੋਂ ਇਲਾਵਾ ਅਸੀਂ ਦੇ ਰਹੇ ਹਾਂ ਜੈਪੁਰੀ ਸੂਟ। ਆਹ ਦੇਖੋ, ਜੈਪੁਰੀ ਸੂਟ ਦੁਪੱਟਾ, ਜੈਪੁਰੀ ਸੂਟ ਦੁਪੱਟਾ, ਆਹ ਦੇਖੋ, ਜੈਪੁਰੀ ਸੂਟ ਦੁਪੱਟਾ, ਕਾਟਨ ਦੁਪੱਟਾ ਨਾਲ, ਨਾਲ ਪਲੇਨ ਸਲਵਾਰ ਆ। ਦੇਖੋ, 375 ਰੁਪਏ ਦਾ ਸੂਟ, 650 ਰੁਪਏ ਵਾਲਾ ਸੂਟ 375 ਰੁਪਏ। ਇਸ ਤੋਂ ਇਲਾਵਾ ਪਿਓਰ ਦੁਪੱਟੇ ਵਾਲਾ ਸੂਟ, ਪਿਓਰ ਦੁਪੱਟੇ ਦਾ ਸੂਟ 450 ਰੁਪਏ, ਆਲ ਓਵਰ ਸੂਟ ਹੈ ਜੀ, ਨਾਲ ਦੁਪੱਟਾ ਪਿਓਰ ਦਾ। ਆਹ ਦੇਖੋ, ਆਲ ਓਵਰ ਸੂਟ, ਪਿਓਰ ਦਾ ਦੁਪੱਟਾ, 700 ਰੁਪਏ ਵਾਲਾ ਸੂਟ ਹੈ ਇਹ 450 ਰੁਪਏ ਦੇ ਵਿੱਚ। ਪਿਓਰ ਦੁਪੱਟੇ ਵਾਲਾ ਸੂਟ 450 ਰੁਪਏ ਦੇ ਵਿੱਚ, ਪਿਓਰ ਕਾਟਨ ਦਾ ਸੂਟ ਹੈ ਜੀ। ਡਿਜ਼ਾਈਨ ਦੀ ਭਰਮਾਰ ਆ, ਜਿਹੜੀ ਮਰਜ਼ੀ ਵੈਰਾਈਟੀ ਸਾਡੇ ਕੋਲ ਆ ਕੇ ਲੈ ਲਓ। ਹਰੇਕ ਚੀਜ਼ ਤੁਹਾਨੂੰ ਲੈਸ ਰੇਟ ਮਿਲੂਗੀ, ਹਰੇਕ ਚੀਜ਼। ਕਾਟਨ ਦਾ ਸੂਟ ਦੁਪੱਟਾ, ਆਹ ਦੇਖੋ, ਕਾਟਨ ਦਾ ਸੂਟ ਦੁਪੱਟਾ ਕਢਾਈ ਵਾਲਾ 450 ਰੁਪਏ ਦਾ, ਕੱਟ ਵਰਕ ਦੁਪੱਟਾ 450 ਰੁਪਏ ਦਾ, 650, 700 ਰੁਪਏ ਵਾਲਾ ਸੂਟ ਆ ਇਹ 450 ਰੁਪਏ ਦਾ ਸੂਟ। ਆਹ ਦੇਖੋ, ਬਨਾਰਸੀ ਸੂਟ ਦੁਪੱਟਾ, ਬਨਾਰਸੀ ਸੂਟ ਦੁਪੱਟਾ ਸਿਰਫ 500 ਰੁਪਏ ਦੇ ਵਿੱਚ। 850-900 ਰੁਪਏ ਦਾ ਸੂਟ ਆ 500 ਰੁਪਏ ਦੇ ਵਿੱਚ। ਵੀ ਸ਼ੇਪ ਵਾਲਾ ਸੂਟ ਜਿਹੜਾ ਕਿ ਬਾਜ਼ਾਰ 'ਚ 1500 2000 ਦਾ ਵਿਕਦਾ ਪਿਆ, 1500 2000 ਰੁਪਏ ਦਾ ਵੀ ਸ਼ੇਪ ਵਾਲਾ ਸੂਟ ਅਸੀਂ ਸਿਰਫ ਦੇ ਰਹੇ ਹਾਂ 550 ਰੁਪਏ ਦੇ ਵਿੱਚ। ਡੋਰੀਏ ਦਾ ਦੁਪੱਟਾ ਸੂਟ ਵੀ ਸ਼ੇਪ ਵਾਲਾ 550 ਰੁਪਏ 'ਚ, 800-900 ਦਾ ਸੂਟ ਆ 550 ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਸਾਰੀ ਵੈਰਾਈਟੀ ਸਾਡੇ ਕੋਲ ਪਈ ਆ, ਰੇਟ ਡਿਸਕਾਊਂਟ ਆ ਫੁੱਲ, ਸਾਰੇ ਰੇਟ ਡਿਸਕਾਊਂਟ ਦਾ। ਜੋਰਜੱਟ ਦੇ ਭਾਰੇ ਸੂਟ ਆ ਦੇਖੋ, 850-900 ਵਾਲੇ 500 ਰੁਪਏ ਦੇ ਵਿੱਚ, 500 ਰੁਪਏ ਦੇ ਵਿੱਚ ਸੂਟ ਦੁਪੱਟਾ। ਕਢਾਈ ਵਾਲੇ ਸੂਟ ਆ, ਡਿਜ਼ਾਈਨ ਸਾਡੇ ਕੋਲ ਬਹੁਤ ਆ। ਆਹ ਦੇਖੋ, ਮੂੰਹੋਂ ਬੋਲਦੇ ਡਿਜ਼ਾਈਨ ਸਾਰੇ, ਮੂੰਹੋਂ ਬੋਲਦੇ ਡਿਜ਼ਾਈਨ ਸਾਰੇ 500-500 ਰੁਪਏ ਦੇ ਵਿੱਚ। ਜਾਮ ਦਾ ਸੂਟ 350 ਰੁਪਏ 'ਚ, ਜਾਮ ਦਾ ਸੂਟ ਕਢਾਈ ਵਾਲਾ 350 ਰੁਪਏ ਦੇ ਵਿੱਚ, 50% ਡਿਸਕਾਊਂਟ ਆ ਵੇਖੋ 350 ਰੁਪਏ ਦੇ ਵਿੱਚ, 350 ਰੁਪਏ ਦੇ ਵਿੱਚ ਲੈਸ ਰੇਟ ਆ ਸਾਰਾ। ਇਸ ਲਈ ਤੁਸੀਂ ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਦੇ ਮੌਸਮ ਧਿਆਨ ਵਿੱਚ ਰੱਖਦੇ ਹੋਏ ਤੁਹਾਡੇ ਪੈਸੇ ਸੇਵ ਕਰ ਰਹੇ ਅਸੀਂ। ਇਸ ਲਈ ਸਾਡੇ ਕੋਲ ਹੁੰਮ ਹੁਮਾ ਕੇ ਆਓ, ਹਰੇਕ ਚੀਜ਼ ਤੁਹਾਨੂੰ ਮਿਲੂਗੀ। ਜਿਵੇਂ 5 ਮੀਟਰ ਕੁੜਤਾ ਪਜਾਮਾ ਲੀਜੀ ਬੀਜੀ ਦਾ 350-400 ਵਾਲਾ 200 ਰੁਪਏ ਦੇ ਵਿੱਚ, 200 ਰੁਪਏ ਦਾ 5 ਮੀਟਰ ਕੱਪੜਾ ਲੀਜੀ ਬੀਜੀ ਸੀ ਟੈਕਸ ਵਾਲਾ ਕੱਪੜਾ 200 ਰੁਪਏ ਦਾ 5 ਮੀਟਰ। ਰੰਗ ਸਾਡੇ ਕੋਲ ਸਾਰੇ ਆ, ਵੇਖੋ ਇਹ ਉੱਪਰਲੇ ਦਿਖ ਰਹੇ ਆ 250 ਰੁਪਏ ਦਾ 5 ਮੀਟਰ ਕੁੜਤਾ ਪਜਾਮਾ, ਜਿਹੜਾ ਕਿ 400-450 ਰੁਪਏ ਦਾ ਸਿਰਫ 250 ਰੁਪਏ ਦੇ ਵਿੱਚ। ਟਾਵਲ ਜਿਹੜੇ ਇੰਪੋਰਟਡ ਟਾਵਲ ਹੈਗੇ ਆ, ਆਹ ਦੇਖੋ ਟਾਵਲ ਦੀ ਰੇਟ ਸੇਲ ਲੱਗੀ ਹੋਈ ਹੈ 200 ਰੁਪਏ। 180 ਵਾਲਾ ਟਾਵਲ ਆ 100 ਰੁਪਏ ਦੇ ਵਿੱਚ ਕੀਤਾ ਹੋਇਆ, 100 ਰੁਪਏ ਦੇ ਵਿੱਚ ਟਾਵਲ ਕੀਤਾ ਹੋਇਆ, ਬਹੁਤ ਸੋਹਣੇ ਟਾਵਲ ਆ। ਉਹ ਦੇਖੋ ਡਿਜ਼ਾਈਨਰ ਪੀਸ ਆ, ਉਹ ਦੇਖੋ ਇੱਧਰ, ਉਹ ਦੇਖੋ। ਇਸ ਲਈ ਸਾਰੀ ਵੈਰਾਈਟੀ ਸਾਡੇ ਕੋਲ ਆ ਕੇ ਦੇਖੋ ਤੁਸੀਂ, ਫਰੈਸ਼ ਵੈਰਾਈਟੀ ਆ ਚੁੱਕੀ ਹੈ। ਸਾਰੇ ਕਢਾਈ ਵਾਲੇ ਸੂਟ ਲੈਸ ਰੇਟਾਂ 'ਚ ਆਏ ਹੋਏ ਸਾਰੇ, ਜੋ ਮਰਜ਼ੀ ਚੀਜ਼ ਲੈ ਲਓ, ਸਾਰੀ ਵੈਰਾਈਟੀ ਆਈ ਹੋਈ ਹੈ। ਪਿਓਰ ਕਾਟਨ ਦਾ ਸੂਟ, ਪਿਓਰ ਕਾਟਨ ਦਾ ਸੂਟ ਜਿਹੜਾ ਕਿ ਤੁਹਾਨੂੰ 500 550 ਦਾ ਮਿਲਦਾ। ਪਿਓਰ ਕਾਟਨ ਦਾ ਸੂਟ ਅਸੀਂ ਦੇ ਰਹੇ ਹਾਂ ਸਿਰਫ ਤੋਂ ਸਿਰਫ 300 ਰੁਪਏ ਦਾ ਸੂਟ, 300 ਰੁਪਏ ਦਾ ਸੂਟ 5 ਮੀਟਰ, 300 ਰੁਪਏ ਦਾ ਸੂਟ 5 ਮੀਟਰ, ਜਿਹੜਾ ਮਰਜ਼ੀ ਆ ਕੇ ਖਰੀਦ ਸਕਦੇ ਹੋ। 300 ਰੁਪਏ ਦਾ 5 ਮੀਟਰ ਕੱਪੜਾ, ਪਿਓਰ ਕਾਟਨ ਦਾ ਸੂਟ ਹੈ। ਪਲੇਨ ਸਿਮਰ ਦਾ ਸੂਟ, ਪਲੇਨ ਸਿਮਰ ਦਾ ਸੂਟ ਆ ਦੇਖੋ, ਪਲੇਨ ਸਿਮਰ ਦੇ ਸੂਟ ਜਿਹੜਾ ਕਿ ਬਾਜ਼ਾਰ ਤੋਂ 700 800 ਦਾ ਵਿਕਦਾ ਪਿਆ, ਅਸੀਂ ਦੇ ਰਹੇ ਹਾਂ ਸਿਰਫ 400 ਰੁਪਏ ਦੇ ਵਿੱਚ। ਪਲੇਨ ਸਿਮਰ ਦਾ ਸੂਟ। ਪਲੇਨ ਸਿਲਕ ਦਾ ਸੂਟ 250 ਰੁਪਏ, ਪਲੇਨ ਸਿਲਕ ਦਾ ਸੂਟ 250 ਰੁਪਏ, ਜਿਹੜਾ ਮਰਜ਼ੀ ਲੈ ਲਓ। ਮਸਲੀਨ ਦੇ ਆ, ਸਿਮਰ ਦੇ ਆ, ਸਾਰੇ 450 ਰੁਪਏ ਦਾ ਸੂਟ ਕਰ ਰਹੇ ਅਸੀਂ। ਮਸਲੀਨ ਦਾ ਪ੍ਰਿੰਟ ਵਾਲਾ ਸੂਟ 450 ਰੁਪਏ। ਇਸ ਲਈ ਸਾਡੇ ਕੋਲ ਜਦੋਂ ਵੀ ਆਓ, ਆ ਪੈਂਟ ਸ਼ਰਟਾਂ ਦੀ ਸੇਲ ਵੀ ਸਾਡੇ ਕੋਲ ਲੱਗੀ ਹੋਈ ਆ, ਜਿਹੜੀ ਕਿ 250 ਰੁਪਏ ਦੀ, 300 ਰੁਪਏ ਦੀ ਵਿਕਦੀ ਆ, ਅਸੀਂ ਦੇ ਰਹੇ ਹਾਂ ਸਿਰਫ 150 ਰੁਪਏ ਦੀ, ਸਿਰਫ 150 ਰੁਪਏ ਦੀ। ਰੇਟ ਲੈਸ 'ਚ ਆ। ਸਾਰੀਆਂ ਪੈਂਟਾਂ ਸ਼ਰਟਾਂ ਸਾਡੇ ਕੋਲ ਲੈਸ 'ਚ ਆਈ ਆ। 500 600 ਵਾਲੀ ਸਿਰਫ 300 ਰੁਪਏ 'ਚ, 250 ਰੁਪਏ 'ਚ ਦੇ ਰਹੇ ਹਾਂ ਅਸੀਂ, ਲੈਸ ਰੇਟ ਆ। ਖੱਦਰ ਦਾ ਕੁੜਤਾ ਪਜਾਮਾ ਆ, ਖੱਦਰ ਦਾ ਕੁੜਤਾ ਪਜਾਮਾ ਦੇ ਰਹੇ ਹਾਂ ਅਸੀਂ। ਮੁਫਤ ਲਾਲ ਕੰਪਨੀ ਦਾ ਖੱਦਰ ਦਾ ਕੁੜਤਾ ਪਜਾਮਾ, ਡ੍ਰੀਮ ਨੰਬਰ ਕਾਟਨ ਦਾ, ਗਰੰਟੀ ਫੁੱਲ ਆ, ਸਿਰਫ ਤੇ ਸਿਰਫ 450 ਰੁਪਏ ਦਾ 5 ਮੀਟਰ, 450 ਰੁਪਏ ਦਾ ਮੁਫਤ ਲਾਲ ਦੀ ਕਾਟਨ 450 ਰੁਪਏ। ਇਸ ਲਈ ਜਦੋਂ ਵੀ ਕੋਈ ਵੀ ਕੱਪੜਾ ਲੈਣਾ ਹੋਵੇ, ਸਾਡੀ ਦੁਕਾਨ ਤੇ ਇੱਕ ਵਾਰੀ ਜ਼ਰੂਰ ਆਓ, ਜਿਹਦੇ ਵਿੱਚ ਅਸੀਂ ਤੁਹਾਨੂੰ ਸਾਰੀਆਂ ਆਈਟਮਾਂ ਹੀ ਲੈਸ ਰੇਟ 'ਤੇ ਦੇ ਰਹੇ ਹਾਂ। ਇਸ ਲਈ ਸਾਡੀ ਦੁਕਾਨ ਤੇ ਇੱਕ ਵਾਰੀ ਜ਼ਰੂਰ ਆਓ। ਸਾਡਾ ਪਤਾ ਪ੍ਰੀਆ ਕਲੋਥ ਹਾਊਸ, ਨੀਅਰ ਜੈਤੋ ਚੁੰਗੀ, ਸ਼ਹੀਦ ਭਗਤ ਸਿੰਘ ਰੋਡ, ਗਲੀ ਸੱਜਾਂ ਵਾਲੀ, ਕੋਟਕਪੂਰਾ। ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਵੱਧ ਤੋਂ ਵੱਧ ਲੋਕ ਇਹਦਾ ਫਾਇਦਾ ਉਠਾ ਸਕਣ ਤੇ ਤੁਸੀਂ ਆਪਣੇ ਪੈਸੇ ਸੇਵ ਕਰ ਸਕੋ। ਵੱਧ ਤੋਂ ਵੱਧ ਤੁਸੀਂ ਆਪਣੇ ਪੈਸੇ ਬਚਾਓ, ਚੰਗੀ ਚੀਜ਼ ਖਰੀਦੋ ਤੇ ਘੱਟ ਪੈਸਿਆਂ 'ਚ ਖਰੀਦੋ। ਇਹੀ ਸਾਡਾ ਮੈਸੇਜ ਆ, ਇਹੀ ਸਾਡਾ ਮੋਟਿਵ ਆ। ਇਸ ਲਈ ਸ਼ੁਕਰੀਆ, ਮਿਹਰਬਾਨੀ। ਫਿਰ ਮਿਲਦੇ ਹਾਂ, ਓਨਾ ਚਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।